ਜਨ ਹਿਤੇਸ਼ੀ টিআরপি ਨਹੀਂ ਭਰੋ ਸਾਬ ਦਾ 바이 ਵੀ ਖਾਲਸਾ 바이 ਵੀ ਫਤਿਹ ਸਭ ਤੋਂ ਪਹਿਲਾਂ ਤੰਤਰ ਸਿੰਘ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੰਤਰ ਸਿੰਘ ਸਹਿਬ ਗੁਰੂ ਨਾਨਕ ਦੇਵ ਜੀ ਦਾ ਬਹੁਤ ਬਹੁਤ ਸ਼ੁਕਰ ਗੁਜ਼ਾਰ ਕਰਦੇ ਆ ਜੀ ਜਿਨ੍ਹਾਂ ਦੀ ਅਪਾਰ ਕਿਰਪਾ ਸਦਕਾ ਅਸੀਂ ਤੰਤਰ ਸਿੰਘ ਸਹਿਬ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਨੰਕਾਣਾ ਸਾਹਿਬ ਪਾਕਿਸਤਾਨ ਵਿੱਚ ਜਾ ਰਹੇ ਆ ਤੇ ਇਹ ਸਾਨੂੰ ਵੀਜ਼ਾ ਮਿਲਿਆ ਜੀ ਇਹ ਵੀਜ਼ਾ ਸਾਨੂੰ ਦੱਸ ਦਿੰਦਾ ਮਿਲਿਆ ਜੀ ਕਿਹੜੇ ਕਿਹੜੇ ਗੁਰਦੁਆਰਾ ਪੋਸਟਕ ਸਾਨੂੰ ਅਜੇ ਤੱਕ ਜਿਹੜੀ ਜਾਣਕਾਰੀ ਦਿੱਤੀ ਗਈ ਆ ਸ਼੍ਰੋਮਣੀ ਕਮੇਟੀ ਦੁਆਰਾ ਉਹਦੇ ਵਿੱਚ ਸਭ ਤੋਂ ਪਹਿਲਾਂ ਨਨਕਾਣਾ ਸਾਹਿਬ ਫਿਰ ਪੰਜਾ ਸਾਹਿਬ ਤੇ ਲਾਹੌਰ ਹੋਰ ਜਿਹੜੇ ਆਸਪਾਤੇ ਲੱਗੇ ਗੁਰਦੁਆਰੇ ਸਾਰੇ ਹੀ ਤਕਰੀਬਨ ਉਹਨਾਂ ਨੇ ਗੁਰਦੁਆਰਾ ਦਿਖਾਉਣ ਬਾਰੇ ਸਾਨੂੰ ਦੱਸਿਆ। ਪਿਛਲੀ ਵਾਰ ਹੋਇਆ ਉਹ ਤੁਹਾਨੂੰ ਪਤਾ ਨਹੀਂ ਜਿਹੜੇ ਵਿਜੇ ਲੱਗੇ ਆ ਤੁਸੀਂ ਉਹ ਜਿਹੜੇ ਵੀ ਦੇਖੀ ਸਾਰੇ ਵਿਜੇ ਲੱਗੇ ਠੀਕ ਹੈ ਨਾ। ਅੱਜ ਬਹੁਤ ਬਹੁਤ ਇਸ ਤਰ੍ਹਾਂ ਅਸੀਂ ਦੋਨਾਂ ਸਰਕਾਰਾਂ ਦਾ ਧੰਨਵਾਦ ਕਰਦੇ ਆ ਜੀ ਜੋ ਸਾਰੀ ਸੰਗਤ ਇਸ ਵਾਰ ਵਿਜੇ ਲੱਗੇ ਆ ਪਿਛਲੀ ਵਾਰ ਥੋੜੀ ਜੀ ਪ੍ਰੋਬਲਮ ਆਈ ਸੀ। ਕਿ ਵਿਜੇ ਘਟ ਲੱਗੇ ਸੀ ਪਰ ਦੋਨਾਂ ਸਰਕਾਰਾਂ ਦੀ ਵਜ੍ਹਾ ਨਾਲ ਇਸ ਵਾਰ ਸਾਰੀ ਸੰਗਤ ਨੂੰ ਵਿਜੇ ਮਿਲੇ ਆ ਇਸ ਕਰਕੇ ਅਸੀਂ ਦੋਨਾਂ ਸੰਗਤਾਂ ਦਾ ਤੇ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਔਰ ਉਸ ਤੋਂ ਜ਼ਿਆਦਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰ ਗੁਜ਼ਾਰ ਕਰਦੇ ਆ ਜਿਨ੍ਹਾਂ ਦੀ ਆਪਾਤ ਕਿਰਪਾ ਨਾਲ ਸਰਕਾਰ ਸਾਰੀ ਸੰਗਤ ਜੋ ਹੈ ਵਸਾਖੀ ਦੇ ਤਿਹਾੜ ਤੇ ਉਥੇ ਪਹੁੰਚ ਰਹੀ ਹੈ ਕਿਨੇ ਤਰੀਕ ਨੂੰ ਵਾਪਸ ਆਗੇ ਇਹ 10 ਦਿਨ ਦਾ ਉਹਨਾਂ ਨੇ ਕਿਹਾ ਜੀ ਪਹਿਲਾਂ ਤੇ ਦੇਖੋ ਅੱਜ ਦੀ ਰਵਾਨਗੀ ਕਹਿ ਰਹੇ ਨੇ ਤੇ 10 ਦਿਨ ਤੋਂ ਲਗਭਗ 19 ਜਾਂ 20 ਤਰੀਕ ਦੇ ਵਿੱਚ ਵਿੱਚ ਵਾਪਸੀ ਜਿਹੜੀ ਹੋਏਗੀ ਪੂਰੀ ਸੰਗਤ ਦੀ ਹੋਰ ਜੀ ਦਾ ਫਤ ਹੈ ਹਾਂਜੀ ਬਾਈ ਗੁਰਜੀ ਆਪਣਾ ਨਾਮ ਦੱਸਦੇ ਅਮਰਜੀਤ ਸਿੰਘ ਗਿੱਲ ਹਲਕਾ ਮਲੋ ਪਿੰਡ ਹਰੀਪੁਰ ਅਸੀਂ ਧੰਨਵਾਦੀ ਆਂ ਭਾਈ ਰਵਿੰਦਰ ਸਿੰਘ ਖਾਲਸਾ ਜੀ ਐਸਜੀਪੀਸੀ ਮੈਂਬਰ ਸ਼ਰੋਣੇ ਪ੍ਰਬੰਧਕ ਕਮੇਟੀ ਭਾਰ ਸਰਕਾਰ ਦੇ ਜਿਨ੍ਹਾਂ ਨੇ ਸਾਨੂੰ ਜਾਣ ਦੀ ਪਰਮਿਸ਼ਨ ਦਿੱਤੀ ਹੈ ਅੱਜ ਅਸੀਂ ਅੰਮ੍ਰਿਤਸਰ ਦੀ ਯਾਤਰਾ ਅੰਮ੍ਰਿਤਸਰ ਤੋਂ ਪਾਕਿਸਤਾਨ ਦੀ ਯਾਤਰਾਵਾ ਦੇ ਜਾ ਰਹੇ ਹਾਂ ਅਸੀਂ ਸਰਕਾਰ ਦਾ ਐਸਜੀਪੀਸੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਭਾਈ ਰਵਿੰਦਰ ਸਿੰਘ ਖਾਲਸਾ ਜੀ ਹਲਕਾ ਮਲੋਹ ਦੇ ਐਸਜੀਪੀਸੀ ਮੈਂਬਰ ਧੰਨਵਾਦ ਜੀ ਕਿੰਨੀ ਤਰੀਕ ਨੂੰ ਆ ਰਹੇ ਸੀ 19 ਤਰੀਕ ਨੂੰ ਵਾਪਸ ਆਉਣਾ ਜੀ ਅੱਜ ਅਸੀਂ ਜਾ ਰਹੇ ਹਾਂ ਕਿਹੜੇ ਕਿਹੜੇ ਸਮਾਖਤਾ ਕਿ ਸਾਰੇ ਦੀ ਪਹਿਲਾ ਪੰਜਾਬ ਸਾਹਿਬ ਨਨਕਾਣਾ ਸਾਹਿਬ ਕਰਤਾਰਪੁਰ ਸਾਹਿਬ ਤੇ ਲਾਹੌਰ ਜੋ ਵੀ ਗੁਰਦੁਆਰੇ ਨੇ ਸਾਰਿਆਂ ਦੇ ਦਰਸ਼ਨ ਕਰਾਉਂਗੇ। Delhi ਬਾ ਜਾ ਰਹੇ। ਦੂਜੀ ਵਾਰੀ ਚੱਲਿਆਂਗੇ। ਇਸੇ ਕਰਕੇ ਬਹੁਤ ਧੰਨਵਾਦ ਪਿਛਲੇ ਸਾਲ ਵੀ ਗਿਆ ਸੀ ਖਾਲਸਾ ਦੀ ਪ੍ਰੇਨਮ ਸਰਕਾਰ ਐਤਕੀ ਵੀ ਜਾ ਰਹੇ ਆ। ਐਤਕੀ ਸਾਰੇ ਹੀ ਵੀਜ਼ੇ ਲਾ ਕੇ ਜਿੰਨੇ ਅਪਲਾਈ ਕੀਤਾ ਬੰਦ ਰਹਾ। ਸਰਕਾਰ ਦਾ ਤੇ ਐਸਜੀਪੀਸੀ ਦਾ ਧੰਨਵਾਦ ਹੈ ਜੀ ਖਾਲਸਾ ਜੀ ਦਾ ਨਾਲ ਹੈ ਜੀ। ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਹਿ ਦਾ ਸਤਨਾਮ ਸਿੰਘ ਵੈਂਜਰ ਸਚਕੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਅੱਜ ਜੋ ਨਨਕਾਣਾ ਸਾਹਿਬ ਪੰਜਾ ਸਾਹਿਬ ਕਰਤਾਰਪੁਰ ਸਾਹਿਬ ਅਤੇ ਹੋਰ ਗੁਰਦੁਆਰਿਆਂ ਕੋਲ ਤੋਂ ਅਮਦੇ ਦਰਸ਼ਨ ਦیدار ਕਰਨ ਵਾਤੇ ਵਿਸਾਖੀ ਦੇ ਪਰਬ ਨੂੰ ਸਮਰਪਤ ਇਥੋਂ ਜਥਾ ਜਾ ਰਿਹਾ ਵਾ ਇਹ ਲਗਭਗ ਇਥੋਂ 1942 ਸੰਤਾਲਪੁਰ ਦਾ ਜਥਾ ਜਾ ਰਿਹਾ ਵਾ ਇਸ ਤੋਂ ਇਲਾਵਾ ਹੋਰ ਵੀ ਸੰਸਥਾਵਾਂ ਲੋ ਸਾਰੇ ਲਗਭਗ 6800 ਸੰਤਾਲੂਆਂ ਦਾ ਬੱਜਾ ਜਿਹੜਾ ਜਥਾ ਵਾ ਉਹ ਵਾਅਕਾ ਬਾਟ ਰਹਾ ਹੈ ਪਾਕਿਸਤਾਨ ਵਿੱਚ ਜਾ ਕੇ ਤੇ ਇਹ ਜਿਹੜਾ ਜਥਾ ਵਾ ਇਹ 10 ਦਿਨ ਦਾ ਸਾਡਾ ਵਿਚ ਹੈ ਜੀ 10 ਦਿਨਾਂ ਤੱਕ ਅਸੀਂ ਉੱਥੇ ਜਿੰਨੇ ਵੀ ਗੁਰਦਵਾਰੇ ਸਾਹਿਬਾਨ ਤੇ ਹਾਸੇ ਗੁਰਦਵਾਰੇ ਸਾਹਿਬਾਨ ਉਹਨਾਂ ਦੇ ਦਰਸ਼ਨ ਤਦਾਰ ਕਰਕੇ ਵਾਪਸੀ ਜਿਹੜੀ ਹੈ 19 ਤਰੀਕ ਨੂੰ ਵਾਪਸੀ ਕਰੂਗਾ ਸਰਦਪੀਰੀ ਵੀ ਵਿਖਾਇਆ ਕਿ ਸਾਰੇ ਸ਼ਰਧਾਲੂ ਉਹਦੇ ਵਿੱਚ ਲੱਗਾ ਕਿਸੇ ਤੋਂ ਕਰਾਉ। ਇਹ ਤਾਂ ਬਹੁਤ ਵੱਡੀ ਕੁਛੀ ਦੀ ਗੱਲ ਹੈ ਕਿ ਹਰੇਕ ਸਿੱਖ ਦੇ ਮੰਨ ਦੇ ਵਿੱਚ ਸੀਗਾ ਕਿ ਅਸੀਂ ਨਨਕਾਣਾ ਸਾਹਿਬ ਤੇ ਦਰਸ਼ਨ ਕਰੀਏ ਔਰ ਜਿੰਨਿਆਂ ਨੇ ਅਪਲਾਈ ਕੀਤਾ ਵਾ ਗੁਰੂ ਰਾਨ्डा ਸਾਹਿਬ ਜੀ ਦੀ ਬਖਸ਼ਿਸ਼ ਕਿਰਪਾ ਸਦਕਾ ਇਹ ਸਾਰੇ ਸ਼ਰਧਾਲੂਆਂ ਦਾ ਜਿਹੜਾ ਜਥਾ ਮਤਲਬ ਵੀਜ਼ਾ ਲੱਗਿਆ ਵਾ ਮੈਂ ਹਿੰਦੁਸਤਾਨ ਸਰਕਾਰ ਦਾ ਵੀ ਐਮਬੈਸੀ ਦਾ ਵੀ ਔਰ ਪਾਕਿਸਤਾਨ ਸਰਕਾਰ ਦਾ ਵੀ ਇਹ ਕਹਿ ਦਿੰਦਾ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਇੰਨੇ ਵੱਡੇ ਪ੍ਰਦਾਤ ਦੇ ਵਿੱਚ ਜਥੇ ਨੂੰ ਵਿਜਾ ਦਿੱਤਾ ਵਾ ਮੈਂ ਨਾ ਦੋਨੋਂ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸੁਪਰਬੀ ਜੀ ਮਾਫੀ ਉਹਨੇ ਤਰੀਕ ਨੂੰ ਮਾਫੀ ਹੈ ਕਿਹੜੇ ਕਿਹੜੇ ਸਮਾਗਮ ਹੋਣਗੇ ਜੀ ਉੱਥੇ ਕਿਹੜੇ ਕਿਹੜੇ ਸਮਾਗਮ ਹੋਣਗੇ ਉੱਥੇ ਵੇਖੋ ਜੀ ਵਿਸਾਖੀ ਨੂੰ ਸਮਰਪਤੀ ਆ ਮੈਨੂੰ ਜਥਾ ਇਹਦਾ ਜਾਣਾ ਵਾ ਤੇ ਵਿਸਾਖੀ ਨੂੰ ਹੀ ਆ ਵੱਡਾ ਸਮਾਗਮ ਵਿਸਾਖੀ ਦਾ ਹੈ ਜੀ ਬਾਕੀ ਇਹ ਉੱਥੇ ਦੀ ਮੈਨੇਜਮੈਂਟ ਨੇ ਕਿਹੜੇ ਕਿਹੜੇ ਪ੍ਰਬੰਧ ਰੀਕੇ ਨੇ ਸਾਡੇ ਵੱਲੋਂ ਪਾਕਿਸਤਾਨ ਦੀ ਜਿਹੜੀ ਆ ਮੈਨੇਜਮੈਂਟ ਕਮੇਟੀਆਂ ਨੇ ਉਹਨਾਂ ਦੇ ਵਿੱਚ ਪੂਰਾ ਜਿਹੜਾ ਹੀ ਉੱਥੇ ਜਾ ਕੇ ਸਹਿਯੋਗ ਦੇਵਾਂਗੇ ਉਹਨਾਂ ਦੇ ਨਾਲ ਤੇ ਜਿਹੜੇ ਵੀ ਸਮਾਗਮ ਉਹਨਾਂ ਨੇ ਢਿਕੇ ਹੋਣਗੇ ਡੇਟ ਵਾਈ ਡੇਟ ਉਹਨਾਂ ਦੇ ਵਿੱਚ ਹਰੇਕ ਦੇ ਵਿੱਚ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਜਿਹੇਦਾਰਾ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਇਹ ਸਾਡੀ ਟੀਮ ਸਾਰੀ ਨੂੰ ਮਲਵੀ ਬਣਾਇਆ ਗਿਆ ਵਾ ਅਸੀਂ ਉੱਥੇ ਜਾ ਕੇ ਤੇ ਵਧੀਆ ਤਰੀਕੇ ਦੇ ਨਾਲ ਉਹਨਾਂ ਦਾ ਸਹਿਯੋਗ ਦੇਵਾਂਗੇ ਭਾਈ ਗੁਰਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਤਾਂ ਕੀ ਦੇ ਸਮਾਗਮ ਦੇ ਉੱਤੇ ਪਾਕਿਸਤਾਨ ਜਾ ਰਹੇ ਹਾਂ ਹੋਰ ਗੁਰਸਤਾਂ ਗੁਰਮੰਦਾਲ ਦੀ ਕਿਰਪਾ ਹੈ ਜੇ ਬਹੁਤ ਬੁੱਢਾ ਜਿੱਥੇ ਜਾ ਰਿਹਾ ਹਾਂ ਮੈਨੂੰ ਤਾਂ ਬਹੁਤ ਕਠਨ ਲੱਗਦਾ ਸੀ ਲੇਕਿਨ ਜਿੰਨੇ ਨੇ ਵੀ ਅਪਲਾਈ ਕੀਤਾ ਸਾਰਿਆਂ ਨੂੰ ਵੀਜ਼ਾ ਮਿਲ ਗਿਆ ਉਹਨਾਂ ਸਭ ਦਾ ਧੰਨਵਾਦ ਕਰਦੇ ਹਾਂ ਜਲਦੀ ਪਹੁੰਚਣਗੇ ਦੌਰਾਨ ਪੰਜਾ ਸਾਹਿਬ ਕਰਤਾਰਪੁਰ ਸਾਹਿਬ ਲੰਕਨਾਂ ਸਾਹਿਬ ਬਹੁਤ ਦਮਾਂਗੇ ਉੱਥੇ ਗੁਰਦੁਆਰਿਆਂ ਦੇ ਦਰਸ਼ਨ ਕਰਾਂਗੇ ਅੱਜ ਚੁੱਪ ਨਹੀਂ ਆ ਕੇ ਅਸੀਂ ਔਰ ਸਤੰਦੋ ਜਿੱਦਾਂ ਕਿ ਸਾਡੇ ਗੁਰਦਵਾਰੇ ਸਾਤੋਂ ਰੋਹ ਕੇ ਸਾਨੂੰ ਇਹਨਾਂ ਦੇ ਦਰਸੂਰਾਰੇ ਕਰੋਗੇ ਮੈਂ ਖਾਸ ਤੌਰ ਤੇ ਤਨਵਾਲ ਕੰਪਨੀ ਦੇ ਨਾਲ ਮੈਨੇਜਮੈਂਟ ਕੋਲ ਵੀ ਇਧਰੋਂ ਕਮੇਟੀ ਵੀ ਔਰ ਇਹਨਾਂ ਨੇ ਸਾਨੂੰ ਮੌਕਾ ਬਖਸ਼ਿਆ ਇੱਥੇ ਜਾਣ ਦਾ ਮੈਂ ਭਾਵੇਂ ਦੋ ਤਿੰਨ ਵਾਰੀ ਪਹਿਲਾਂ ਵੀ ਗਿਆ ਪਰ ਇਹ ਜਿਹੜਾ ਐਸ ਬੜੀ ਦਿੱਤਾ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਇੱਥੇ ਗਾ ਰਹੇ ਹਾਂ ਇਹਨਾਂ ਸ਼ਰਦਾਂ ਦਾ ਬਹੁਤ ਬਹੁਤ ਧੰਨਵਾਦ ਮਾਈ ਗੁਰਜੀਕਾ ਖਾਲਸਾ ਵਾਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਾਜਰ ਸਾਜਾਂ ਦੇ ਇਸ ਮਨਾਉਣ ਲਈ ਮਸਾਕੀ ਦੇ ਵਿਸ਼ੇ 'ਚ ਜਿਹਾ ਉਹ ਪਾਕਿਸਤਾਨ ਦੇ ਗੁਤਮ ਦੇ ਦਰਸ਼ਨ ਆਲੇ ਜਾ ਰਿਹਾ ਹਰ ਸਾਲ ਵੱਡੀ ਪੱਧਰ ਤੇ ਜਿਹੜੇ ਉਹ ਵਿਜੇ ਕੱਟੇ ਜਾਂਦੇ ਸੀ ਜਿਨ੍ਹਾਂ ਸੰਗਤਾਂ 'ਚ ਬਹੁਤ ਨਿਰਾਸ਼ਾ ਫੈਲਦੀ ਸੀ ਪਰ ਇਸ ਵਾਰ 100% ਜਿਹੜੇ ਉਹ ਵਿਜੇ ਮਿਲੇ ਆ ਮੈਂ ਮਾਨ ਜੋ ਪ੍ਰਧਾਨ ਸਾਹਿਬ ਹਸਤਾਲ ਚੰਦਨੀ ਜੀ ਵੱਲੋਂ ਪਾਕਿਸਤਾਨ ਸਰਕਾਰ ਦਾ ਪਾਕਿਸਤਾਨ ਵਾਸੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੱਡੀ ਪੱਧਰ ਤੇ ਵਿਜੇ ਦੇ ਕੇ ਸੰਗਤਾਂ ਨੂੰ ਆਪਣੇ ਪਿਛਲੇ ਗੁਰਧਾਮਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਮੈਂ ਨਾ ਵੀ ਪਾਕਿਸਤਾਨ ਸਰਕਾਰ ਨੂੰ ਪ੍ਰਧਾਨ ਜੀ ਵੱਲ ਬੇਨਤੀ ਕਰਦਾ ਕਿ ਇਹ ਵੀ ਜੇ ਇਦਾਂ ਹੀ ਜਾਰੀ ਰੱਖਿਆ ਜਾਣਾ ਤਾਂ ਜੋ ਸੰਗਤਾਂ ਜਿਹੜੇ ਆਪਣੇ ਪਿਛਲੇ ਗੁਰਧਾਮਾਂ ਦੇ ਖੁੱਲੇ ਦਰਸ਼ਕਦਾਰ ਕਰ ਸਕਣ